ਧੰਨ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ। ਸੁਣਿਓ, ਕੋਈ ਪਿਆਰ ਵਾਲਾ ਆਇਆ ਕਰੇ। ਜਦੋਂ ਸਤਿਗੁਰੂ ਜੀ ਸਰੋਵਰ ਦੀ ਕਾਰ ਸੇਵਾ ਕਰਵਾ ਰਹੇ ਨੇ ਨਾ, ਦਰਬਾਰ ਸਾਹਿਬ ਦੀ ਸੇਵਾ ਚੱਲਦੀ ਹੈ, ਕਈ ਦਿਹਾੜੀ ਤੇ ਕੰਮ ਕਰਦੇ ਨੇ, ਕਈ ਸੇਵਾ ਕਰਦੇ ਨੇ। ਸੁਣਿਓ ਜੀ ਧਿਆਨ ਨਾਲ, ਕਈ ਸੇਵਾ ਕਰਦੇ ਨੇ, ਕਈ ਦਿਹਾੜੀ ਤੇ ਕੰਮ ਕਰਦੇ ਨੇ, ਸ਼ਾਮ ਨੂੰ ਮਜ਼ਦੂਰੀ ਲੈ ਲੈਣੀ। ਸਾਰਿਆਂ ਨੂੰ ਮਜ਼ਦੂਰੀ ਦਿੰਦੇ ਨੇ ਬਾਬਾ ਬੁੱਢਾ ਸਾਹਿਬ ਜੀ। ਜਿੱਥੇ ਬਾਬਾ ਬੁੱਢਾ ਜੀ ਦੀ ਬੇਰ ਹੈ ਨਾ, ਜਿੱਥੇ ਬਹਿ ਕੇ ਸੇਵਾ ਕਰਾਉਂਦੇ ਸੀ, ਉੱਥੇ ਮਜ਼ਦੂਰੀ ਦਿੰਦੇ ਨੇ। ਬੜੀਆਂ ਸੰਗਤਾਂ ਆਉਂਦੀਆਂ ਨੇ, ਪਿਆਰ ਵਾਲੇ ਆਉਂਦੇ ਨੇ, ਕੋਈ ਸੇਵਾ ਕਰਦਾ, ਕੋਈ ਦਿਹਾੜੀ ਤੇ ਕੰਮ ਕਰਦਾ। ਕਹਿੰਦੇ ਨੇ ਜਿਨ੍ਹਾਂ ਨੇ ਮਾਇਆ ਲੈਣੀ ਹੁੰਦੀ ਹੈ, ਸੁਣਿਓ, ਉਹ ਬਾਬਾ ਬੁੱਢਾ ਸਾਹਿਬ ਜੀ ਕੋਲ ਜਾ ਵੜਦੇ ਨੇ। ਜਿਨ੍ਹਾਂ ਨੇ ਪ੍ਰਸ਼ਾਦ ਲੈਣਾ ਹੈ, ਪ੍ਰਸ਼ਾਦ ਦਾ ਮਤਲਬ ਭਾਵੇਂ ਕੀ ਹੁੰਦਾ ਜੀ? ਕਿਰਪਾ। ਕਿਰਪਾ ਗੁਰੂ ਦੀ। ਜਿਨ੍ਹਾਂ ਨੇ ਕਿਰਪਾ ਲੈਣੀ ਹੈ, ਪ੍ਰਸ਼ਾਦ ਲੈਣਾ, ਆਸ਼ੀਰਵਾਦ ਲੈਣਾ ਹੈ, ਉਹ ਸਤਿਗੁਰਾਂ ਦੇ ਕੋਲ ਜਿੱਥੇ ਲਾਚੀ ਬੇਰ ਬਣੀ ਹੈ ਦਰਬਾਰ ਸਾਹਿਬ ਪਰਕਰਮਾ 'ਚ, ਉੱਥੇ ਚਲੇ ਜਾਂਦੇ ਨੇ। ਸਤਿਗੁਰੂ ਪ੍ਰਸ਼ਾਦ ਦਿੰਦੇ ਨੇ, ਬਖਸ਼ਾਂ ਵਰਤਾਉਂਦੇ ਨੇ, ਬੜੇ ਪਿਆਰ ਵਾਲੇ ਆਉਂਦੇ ਨੇ। ਤੇ ਯਾਦ ਰੱਖਿਓ, ਸੰਗਤਾਂ ਦੇ ਵਿੱਚ ਜਦੋਂ ਦਿਹਾੜੀ ਤੇ ਕੰਮ ਕਰਦੇ ਨੇ, ਇੱਕ ਦਿਨ ਕਹਿੰਦੇ ਜਿਹੜੇ ਦਿਹਾੜੀ ਵਾਲੇ ਸਨ ਉਹ ਪ੍ਰਸ਼ਾਦਾ ਪਾਣੀ ਛਕਦੇ ਨੇ। ਚਾਰ ਪੰਜ ਜਾਣੇ ਬੈਠੇ ਪ੍ਰਸ਼ਾਦਾ ਛਕੀ ਜਾਣ। ਉਹਨਾਂ ਚਾਰ ਪੰਜ ਜਾਣੇ ਆਪਸ ਵਿੱਚ ਗੱਲਾਂ ਕਰਨ ਲੱਗ ਪਏ, ਕਹਿੰਦੇ ਆਪਾਂ ਯਾਰ ਰੋਜ਼ ਦਿਹਾੜੀ ਲੈਨੇ ਆ, ਕਿਉਂ ਨਾ ਆਪਾਂ ਇੱਕ ਦਿਨ ਸੇਵਾ ਚ ਲਾਈਏ। ਜਿਹੜੇ ਜਿਹੜੇ ਨਾਲ ਚਾਰ ਦੇ ਹੋਰ ਬੈਠੇ ਸੀ, ਕਹਿੰਦਾ ਭਰਾਵਾ ਤੂੰ ਕਰ ਲੈ, ਸਾਡੇ ਤੇ ਘਰੇ ਸਰਦਾ ਨਹੀਂ, ਅਸੀਂ ਤੇ ਮਾਇਆ ਲਵਾਂਗੇ। ਚਲੋ ਦੂਜਾ ਦਿਨ ਹੋਇਆ, ਜਦੋਂ ਕਾ ਸਾਰੀ ਦਿਹਾੜੀ ਕੰਮ ਕੀਤਾ, ਸ਼ਾਮਾਂ ਪੈ ਗਈਆਂ। ਦਿਹਾੜੀ ਲੈਣ ਵਾਲੇ ਬਾਬਾ ਬੁੱਢਾ ਸਾਹਿਬ ਜੀ ਕੋਲ ਚਲੇ ਗਏ। ਗੁਰੂ ਦੀਆਂ ਬਖਸ਼ਾਂ ਲੈਣ ਵਾਲੇ, ਪ੍ਰਸ਼ਾਦ ਲੈਣ ਵਾਲੇ ਧੰਨ ਗੁਰੂ ਰਾਮਦਾਸ ਮਹਾਰਾਜ ਕੋਲ ਆ ਗਏ। ਹਾਂਜੀ, ਜਦੋਂ ਆਏ ਤੇ ਯਾਦ ਰੱਖਿਓ, ਉਹਦਾ ਨਾਂ ਸੀ ਨੂਰਦੀਨ। ਸੁਣਿਓ, ਸੰਗਤਾਂ ਲੈਣ ਚ ਲਾ ਕੇ ਖੜੀਆਂ ਨੇ, ਗੁਰੂ ਰਾਮਦਾਸ ਮਹਾਰਾਜ ਉਹ ਬੇਰ ਸਾਹਿਬ ਥੱਲੇ ਬੈਠੇ, ਲਾਚੀ ਬੇਰ ਦੇ ਕੋਲ ਬੈਠੇ ਨੇ, ਪ੍ਰਸ਼ਾਦ ਦੇ ਰਹੇ ਨੇ, ਬਖਸ਼ਾਂ ਵਰਤਾ ਰਹੇ ਨੇ। ਨੂਰਦੀਨ ਆਇਆ, ਉਹਨੇ ਆ ਕੇ ਸਤਿਗੁਰਾਂ ਦੇ ਚਰਨਾਂ ਤੇ ਮੱਥਾ ਟੇਕਿਆ। ਸਤਿਗੁਰਾਂ ਨੂੰ ਪਤਾ ਸੀ ਇਹ ਦਿਹਾੜੀਦਾਰ ਬੰਦਾ ਹੈ, ਪਰਿਵਾਰ ਗਰੀਬ ਹੈ, ਦਿਹਾੜੀ ਤੋਂ ਬਿਨਾਂ ਪਰਿਵਾਰ ਨਹੀਂ ਚੱਲਦਾ। ਜਦੋਂ ਸਤਿਗੁਰਾਂ ਨੂੰ ਆ ਕੇ ਮੱਥਾ ਟੇਕਿਆ, ਦੋਨੇ ਹੱਥ ਜੋੜ ਕੇ ਆਏਂ ਕਰ ਲਏ, ਕਹਿ ਸੱਚੇ ਪਾਤਸ਼ਾਹ ਕਿਰਪਾ ਕਰਕੇ ਮੈਨੂੰ ਪ੍ਰਸ਼ਾਦ ਦੇ ਦਿਓ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸਤਿਗੁਰੂ ਕਹਿਣ ਲੱਗੇ, ਉਹ ਨੂਰਦੀਨ ਤੂੰ ਤੇ ਗਰੀਬ ਬਹੁਤ ਹੈ, ਮਾਇਆ ਨਹੀਂ ਲੈਣੀ? ਕਹਿੰਦਾ ਨਾ। ਕਹਿੰਦੇ ਮਾਇਆ ਤੇ ਰੋਜ਼ ਹੀ ਲੈਨੇ ਆ, ਅੱਜ ਆਸ਼ੀਰਵਾਦ ਦੇ ਦਿਓ। ਸਤਿਗੁਰੂ ਕਹਿੰਦੇ ਅੱਛਾ। ਕਹਿੰਦੇ ਸਤਿਗੁਰੂ ਹੱਸਣ ਲੱਗ ਪਏ, ਕਹਿੰਦੇ ਜੇ ਆਸ਼ੀਰਵਾਦ ਲੈਣਾ ਹੈ ਫਿਰ ਮਾਇਆ ਨਹੀਂ ਮਿਲਦੀ।
ਇੱਕ ਹੀ ਚੀਜ਼ ਮਿਲਣੀ ਹੈ। ਸੇਵਾ ਕਰਦਾ ਸੀ ਮਨ ਕਰਕੇ। ਮੈਂ ਬੜੇ ਵਾਰੀ ਕਹਿਣਾ ਹੁੰਦਾ, ਕਈ ਬੰਦੇ ਕੰਮ ਕਰਦੇ ਨੇ ਜਾਨ ਲੁਕਾਉਂਦੇ ਨੇ, ਕਈ ਬੰਦੇ ਕੰਮ ਕਰਦੇ ਨੇ ਜਾਨ ਜੀ ਲਾ ਕੇ ਕੰਮ ਕਰਦੇ ਨੇ। ਤੇ ਯਾਦ ਰੱਖਿਓ, ਜਿਹੜਾ ਬੰਦਾ ਜਿੰਦ ਜਾਨ ਲਾ ਕੇ ਕੰਮ ਕਰਦਾ ਹੈ ਨਾ, ਆਪਾਂ ਨੂੰ ਜਦੋਂ ਘਰਾਂ 'ਚ ਲੋੜ ਪੈ ਜੇ, ਸਿੱਧਾ ਮੋਟਰਸਾਈਕਲ ਚੱਕ ਕੇ ਆਪਾਂ ਉਹਦੇ ਘਰੇ ਜਾਂਦੇ ਆਂ, ਅੱਜ ਅੱਜ ਮੇਰੇ ਘਰੇ ਕੰਮ ਹੈ, ਮੇਰੇ ਨਾਲ ਕੰਮ ਕਰਾ। ਕੰਮ ਬੋਲਦਾ ਜੀ ਉਹਦਾ। ਲੈਣੀ ਤੇ ਉਹਨੇ ਮਾਇਆ ਹੀ ਹੈ, ਤੇਰੇ ਕੋਲੋਂ ਦਿਹਾੜੀ ਲੈਣੀ ਹੈ, ਪਰ ਇੱਕ ਬੰਦਾ ਉਹ ਹੈ ਮਾਇਆ ਲੈ ਕੇ ਜਾਨ ਨਹੀਂ ਲੁਕਾਉਂਦਾ। ਨੂਰਦੀਨ ਕੰਮ ਬਹੁਤ ਕਰਦਾ ਸੀ, ਪਰ ਗਰੀਬੀ ਦੇ ਕਾਰਨ ਉਹ ਮਾਇਆ ਲੈ ਕੇ ਜਾਣੀ। ਅੱਜ ਸਤਿਗੁਰਾਂ ਨੂੰ ਕਹਿਣ ਲੱਗਾ, ਸੱਚੇ ਪਾਤਸ਼ਾਹ, ਅੱਜ ਮੈਂ ਮਾਇਆ ਨਹੀਂ ਲੈਣੀ, ਅੱਜ ਮੈਂ ਤੁਹਾਡੀ ਬਖਸ਼ਿਸ਼ ਲੈਣੀ ਹੈ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਨੂਰਦੀਨ ਵੇਖ ਲੈ, ਸਤਿਗੁਰੂ ਮੁਸਕਰਾਉਂਦੇ ਨੇ, ਨੂਰਦੀਨ ਮਾਇਆ ਨਹੀਂ ਮਿਲਣੀ। ਕਹਿੰਦਾ ਨਾ ਮਿਲੇ, ਅੱਜ ਬਖਸ਼ਿਸ਼ ਰਹਿਮਤ ਕਰ ਦਿਓ। ਸਤਿਗੁਰੂ ਕਹਿਣ ਲੱਗੇ ਠੀਕ ਹੈ। ਸਤਿਗੁਰਾਂ ਨੇ ਪ੍ਰਸਾਦ ਦਿੱਤਾ, ਨਾਲ ਮੇਰੇ ਮਾਲਕ ਕਹਿਣ ਲੱਗੇ, ਜਾ ਨੂਰਦੀਨ ਤੇਰਾ ਭਲਾ ਹੋਵੇ, ਗੁਰੂ ਨਾਨਕ ਤੇਰੀ ਸੇਵਾ ਪ੍ਰਵਾਨ ਕਰਨ, ਤੈਨੂੰ ਚੜ੍ਹਦੀਆਂ ਕਲਾ ਕਰਨ। ਨੂਰਦੀਨ ਚਲਾ ਗਿਆ। ਇੱਕ ਦਿਨ ਸੇਵਾ ਕੀਤੀ, ਬਖਸ਼ਿਸ਼ ਲੈ ਕੇ ਚਲਾ ਗਿਆ। ਦੂਜੇ ਦਿਨ ਆਇਆ, ਦਿਹਾੜੀ ਲੈ ਗਿਆ। ਕਹਿੰਦੇ ਹੌਲੀ ਹੌਲੀ ਨੂਰਦੀਨ ਦਾ ਕੰਮ ਚੱਲਿਆ। ਉਹਦੇ ਮੁੰਡਿਆਂ ਨੇ ਛੋਟਾ ਜਿਹਾ ਭੱਠਾ ਖੋਲ ਲਿਆ ਆਵੇ ਦਾ। ਆਵੇ ਦੇ ਭੱਠੇ ਤੋਂ ਹੌਲੀ ਹੌਲੀ ਚੱਲਦਾ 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 ਇੱਕ ਦਿਨ ਇੰਨਾ ਵੱਡਾ ਅਮੀਰ ਨੂਰਦੀਨ ਬਣ ਗਿਆ, ਉਹਦੀ ਬਹੁਤ ਵੱਡੀ ਸਰਾਂ ਬਣ ਗਈ, ਨੂਰਦੀਨ ਸਰਾਂ। ਮਾਇਆ ਵਾਲਾ ਬਣ ਗਿਆ, ਬੜਾ ਧਨ ਦੌਲਤ ਪੈਸਾ ਆਇਆ। ਨੂਰਦੀਨ ਬਜ਼ੁਰਗ ਹੋ ਗਿਆ। ਜਦੋਂ ਬਜ਼ੁਰਗ ਹੋਇਆ, ਆਪਣੇ ਪਰਿਵਾਰ ਨੂੰ, ਬੱਚਿਆਂ ਨੂੰ ਬੁਲਾਇਆ। ਕਹਿੰਦਾ, ਪੁੱਤਰੋ, ਮੈਂ ਗੁਰੂ ਰਾਮਦਾਸ ਮਹਾਰਾਜ ਦੇ ਘਰ ਦੀ ਸੇਵਾ ਕੀਤੀ, ਮੈਨੂੰ ਆ ਰਹਿਮਤਾਂ ਮਿਲੀਆਂ ਨੇ, ਬਖਸ਼ਾਂ ਮਿਲੀਆਂ ਨੇ, ਆਪਣੇ ਕੋਲ ਮਾਇਆ ਆਈ ਹੈ, ਕਾਰੋਬਾਰ ਚੱਲਦਾ ਹੈ, ਇਹ ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਹੈ। ਤੇ ਆਪਣੇ ਪੁੱਤਰਾਂ ਨੂੰ ਕਹਿਣ ਲੱਗਾ, ਪੁੱਤਰੋ, ਕਦੀ ਵੀ ਗੁਰੂ ਰਾਮਦਾਸ ਮਹਾਰਾਜ ਦੇ ਘਰ ਨੂੰ ਭੁੱਲਿਓ ਨਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਨਹੀਂ ਤੇ ਮਾਫ ਕਰਿਓ, ਬੰਦੇ ਕੋਲ ਪੈਸਾ ਆ ਜੇ, ਬੰਦਾ ਆਪਣਿਆਂ ਨੂੰ ਭੁੱਲ ਜਾਂਦਾ ਹੈ। ਨੂਰਦੀਨ ਕਹਿੰਦਾ, ਮੈਂ ਗੁਰੂ ਦੇ ਚਰਨਾਂ ਨਾਲ ਜੁੜਿਆ ਰਿਹਾ, ਜੁੜੇ ਰਹੋ, ਉੱਥੇ ਜੁੜਿਆ ਹੋਇਆਂ ਦੀ ਕਦਰ ਪੈਂਦੀ ਹੈ। ਬਹੁਤ ਮਿਹਨਤ ਕੀਤੀ, ਦਿਹਾੜੀ ਦੱਪਾ ਕਰਦਾ ਰਿਹਾ, ਕਾਰੋਬਾਰ ਖੜਾ ਹੋ ਗਿਆ, ਇਲਾਕੇ ਵਿੱਚ ਨਾਂ ਚੱਲਦਾ ਸੀ, ਸਾਰਿਆਂ ਤੋਂ ਵੱਧ ਜੇ ਅਮੀਰ ਹੈ ਤਾਂ ਨੂਰਦੀਨ ਹੈ। ਇੱਕ ਦਿਨ ਸੇਵਾ ਕੀਤੀ, ਇੱਕ ਦਿਨ ਦਿਹਾੜੀ ਨਹੀਂ ਲਈ ਤੇ ਗੁਰੂ ਦੀ ਬਖਸ਼ਿਸ਼ ਲੈ ਕੇ ਚਲਾ ਗਿਆ। ਮੇਰੇ ਮਾਲਕ ਨੇ ਜੰਮਣਾ ਮਰਨਾ ਉਹਦਾ ਕੱਟ ਦਿੱਤਾ।